ਪਹਿਲਗਾਮ ਹਮਲੇ ਤੋਂ ਬਾਅਦ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਆ ਤਣਾਅ ਵੱਧ ਗਿਆ, ਖਿੱਚੋਤਾਣ ਇੰਨੀ ਜ਼ਿਆਦਾ ਹੋ ਗਈ ਆ ਕਿ ਇੱਕ ਦੂਜੇ ਦੇ ਜਿਹੜੇ ਨਾਗਰਿਕ ਆ ਉਹਨਾਂ ਨੂੰ ਮੁਲਕ ਛੱਡਣ ਵਾਸਤੇ ਕਹਿ ਦਿੱਤਾ ਹੈਗਾ। ਹਾਲਾਂਕਿ ਉਧਰ ਪਾਕਿਸਤਾਨ ਦੀ ਸਰਕਾਰ ਨੇ ਇਹ ਕਹਿ ਦਿੱਤਾ ਹੈਗਾ ਕਿ ਪਾਕਿਸਤਾਨ ਤੋਂ ਸਾਰੇ ਭਾਰਤੀ ਚਲੇ ਜਾਣ ਤੇ ਜੇ ਕਿਸੇ ਸਿੱਖ ਕੌਮ ਕੋ ਜਾਂ ਸਿੱਖ ਜੱਥਿਆਂ ਕੋ ਵੀਜ਼ਾ ਹੈਗਾ ਤੇ ਉਹ ਰੁਕ ਸਕਦੇ ਨੇ। ਸਿੱਖਾਂ ਨੂੰ ਉੱਥੇ ਰੱਖਣ ਦੇ ਕੀ ਮਾਇਨੇ ਨੇ ਤੇ ਉਧਰ ਪਾਕਿਸਤਾਨ ਵਿਚਲੇ ਜਿਹੜੇ ਗੁਰਧਾਮ ਨੇ ਉਹਨਾਂ ਨੂੰ ਲੈ ਕੇ ਜਾਣ ਵਾਲੇ ਜੱਥਿਆਂ ਨੂੰ ਲੈ ਕੇ ਹਾਲੇ ਬੇਯਕੀਨੀ ਆ, ਕਿਉਂਕਿ ਮਈ ਦੇ ਪਹਿਲੇ ਹਫ਼ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਉਸ ਦੇ ਚੱਲਦਿਆਂ ਹਾਲੇ ਤੱਕ ਦੋਨਾਂ ਮੁਲਕਾਂ ਵੱਲੋਂ ਜਿਹੜੀ ਆ ਕੋਈ ਸਥਿਤੀ ਸਪਸ਼ਟ ਨਹੀਂ ਕੀਤੀ ਗਈ ਹੈ। ਪੂਰੀ ਖਬਰ ਹੈ ਕਿ ਪਹਿਲਗਾਮ ਦਹਿਸ਼ਤੀ ਹਮਲੇ ਮਗਰੋਂ ਭਾਰਤ ਸਰਕਾਰ ਵੱਲੋਂ ਅਟਾਰੀ ਸਰਹੱਦ ਬੰਦ ਕਰਨ ਦੇ ਲਏ ਗਏ ਫੈਸਲੇ ਨਾਲ ਅਗਲੇ ਮਹੀਨੇ ਪਾਕਿਸਤਾਨ ਸਥਿਤ ਗੁਰਧਾਮਾਂ ਦੀ ਯਾਤਰਾ ਤੇ ਜਾਣ ਵਾਲੇ ਸਿੱਖ ਸ਼ਰਧਾਲੂਆਂ ਦੇ ਜਥਿਆਂ ਬਾਰੇ ਵੀ ਅਨਿਸ਼ਚਿਤਤਾ ਵਾਲੀ ਸਥਿਤੀ ਬਣੀ ਹੋਈ ਹੈ। ਮਈ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਅਤੇ ਜੂਨ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਹਰ ਸਾਲ ਸਿੱਖ ਸ਼ਰਧਾਲੂਆਂ ਦੇ ਜਥੇ ਪਾਕਿਸਤਾਨ ਸਥਿਤ ਗੁਰਧਾਮਾਂ ਦੀ ਯਾਤਰਾ ਲਈ ਜਾਂਦੇ ਨੇ। ਲਗਭਗ 5800 ਸਿੱਖ ਸ਼ਰਧਾਲੂਆਂ ਦਾ ਜੱਥਾ ਹਾਲ ਹੀ ਵਿੱਚ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਮੌਕੇ ਪਾਕਿਸਤਾਨ ਸਥਿਤ ਗੁਰਦੁਆਰਿਆਂ ਦੀ ਯਾਤਰਾ ਕਰਕੇ 19 ਅਪ੍ਰੈਲ ਨੂੰ ਵਾਪਸ ਪਰਤੇ ਸਨ। ਅਗਲੇ ਮਹੀਨੇ ਪਾਕਿਸਤਾਨ ਵਾਲੇ ਇਹਨਾਂ ਜਥਿਆਂ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਤੱਕ ਕੇਂਦਰੀ ਗ੍ਰਹਿ ਮੰਤਰਾਲੇ ਜਾਂ ਪਾਕਿਸਤਾਨੀ ਅਧਿਕਾਰੀਆਂ ਵੱਲੋਂ ਕੋਈ ਅਧਿਕਾਰਿਕ ਤੌਰ ਤੇ ਸੂਚਨਾ ਪ੍ਰਾਪਤ ਨਹੀਂ ਹੋਈ। ਜ਼ਿਕਰਯੋਗ ਹੈ ਕਿ ਪਹਿਲਗਾਮ ਵਿੱਚ ਵਾਪਰੀ ਅੱਤਵਾਦੀ ਘਟਨਾ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਅਟਾਰੀ ਸਥਿਤ ICP ਅਤੇ ਲਾਂਘੇ ਨੂੰ ਮੁਕੰਮਲ ਬੰਦ ਕੀਤਾ ਜਾ ਰਿਹਾ। ਇਸ ਤਹਿਤ 1 ਮਈ ਤੋਂ ਬਾਅਦ ਇਹ ਲਾਂਘਾ ਮੁਕੰਮਲ ਬੰਦ ਹੋ ਜਾਵੇਗਾ। ਇਸ ਦੌਰਾਨ ਸਾਰੇ ਪਾਕਿਸਤਾਨੀ ਨਾਗਰਿਕਾਂ ਅਤੇ ਭਾਰਤੀ ਨਾਗਰਿਕਾਂ ਨੂੰ ਆਪੋ ਆਪਣੇ ਮੁਲਕ ਵਾਪਸ ਪਰਤਣ ਲਈ ਵੀ ਆਖਿਆ ਗਿਆ ਹੈ। ਇਹ ਸਰਹੱਦੀ ਲਾਂਘਾ ਕਦੋਂ ਤੱਕ ਬੰਦ ਰਹੇਗਾ, ਇਸ ਬਾਰੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ। ਦੂਜੇ ਪਾਸੇ ਗੁਰਦੁਆਰਾ ਸ਼੍ਰੀ kartarpur sahib ਲਈ ਲਾਂਘਾ ਫਿਲਹਾਲ ਖੁੱਲ੍ਹਾ ਹੈ ਅਤੇ ਸੰਗਤ ਗੁਰਦੁਆਰੇ ਦੇ ਦਰਸ਼ਨਾਂ ਲਈ ਜਾ ਰਹੀ ਹੈ। ਦੱਸਣਯੋਗ ਹੈ ਕਿ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਬਰਸੀ ਸਮਾਗਮਾਂ ਲਈ ਹਰ ਵਰੇ 5-500 ਸਿੱਖ ਸ਼ਰਧਾਲੂਆਂ ਦੇ ਜਥੇ ਪਾਕਿਸਤਾਨ ਜਾਂਦੇ ਨੇ। ਪਰ ਨਾਨਕਸ਼ਾਹੀ ਕੈਲੰਡਰ ਦੇ ਚੱਲ ਰਹੇ ਵਿਵਾਦ ਕਰਕੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੀ ਤਰੀਕ ਵਿੱਚ ਬਦਲਾਅ ਹੋਣ ਕਾਰਨ ਕਈ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਜਾਣ ਵਾਲੇ ਸਿੱਖ ਸ਼ਰਧਾਲੂਆਂ ਦੇ ਜਥੇ ਨੂੰ ਵੀਜ਼ੇ ਨਹੀਂ ਮਿਲ ਰਹੇ। ਇਸ ਕਾਰਨ ਪਿਛਲੇ ਕੁਝ ਸਾਲਾਂ ਤੋਂ ਸ਼੍ਰੋਮਣੀ ਕਮੇਟੀ ਵੱਲੋਂ ਇਸ ਮੌਕੇ ਸ਼ਰਧਾਲੂਆਂ ਦਾ ਜੱਥਾ ਭੇਜਣਾ ਬੰਦ ਹੀ ਕਰ ਦਿੱਤਾ ਗਿਆ ਸੀ। ਪੰਜਾਬੀ ਟ੍ਰਿਬਿਊਨ ਦੇ ਅੰਮ੍ਰਿਤਸਰ ਤੋਂ ਪੱਤਰਕਾਰ ਜਗਤਾਰ ਸਿੰਘ ਲਾਂਬਾ ਹੋਣਾਂ ਦੀ ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਲਈ ਪਾਕਿਸਤਾਨ ਸਥਿਤ ਗੁਰਧਾਮਾਂ ਦੀ ਯਾਤਰਾ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਲਗਭਗ 350 ਸ਼ਰਧਾਲੂਆਂ ਦੀਆਂ ਅਰਜ਼ੀਆਂ ਅਤੇ ਪਾਸਪੋਰਟ ਵੀਜ਼ੇ ਲਈ ਭੇਜੇ ਹੋਏ ਨੇ, ਪਰ ਹੁਣ ਬਦਲੇ ਹਾਲਾਤ ਵਿੱਚ ਇਸ ਸੰਬੰਧੀ ਭਾਰਤ ਅਤੇ ਪਾਕਿਸਤਾਨ ਵੱਲੋਂ ਜਵਾਬ ਆਉਣ ਦੀ ਉਡੀਕ ਕੀਤੀ ਜਾ ਰਹੀ ਹੈ।
ਉਹਨਾਂ ਕਿਹਾ ਕਿ ਜਿਵੇਂ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਗਿਆ ਜਾਂ ਖੁੱਲ੍ਹਾ ਰੱਖਿਆ ਗਿਆ, ਇਸੇ ਤਰ੍ਹਾਂ ਉਮੀਦ ਹੈ ਕਿ ਸਿੱਖ ਸ਼ਰਧਾਲੂਆਂ ਦੇ ਜਾਣ ਤੇ ਵੀ ਕੋਈ ਰੋਕ ਨਹੀਂ ਹੋਵੇਗੀ। ਇਹ ਸਥਿਤੀ ਆਉਣ ਵਾਲੇ ਦਿਨਾਂ ਵਿੱਚ ਸਪਸ਼ਟ ਹੋ ਜਾਏਗੀ। ਹੁਣ ਦੋਨਾਂ ਸਰਕਾਰਾਂ ਨੇ, ਦੋਨਾਂ ਮੁਲਕਾਂ ਨੇ ਆਪੋ ਆਪਣੇ ਵਾਸੀਆਂ ਨੂੰ ਕਹਿ ਦਿੱਤਾ ਕਿ ਉਹ ਮੁਲਕ ਛੱਡਣ। ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨ ਦੇ ਨਾਗਰਿਕ ਨੇ, ਉਹ ਪਾਕਿਸਤਾਨ ਜਾ ਰਹੇ ਨੇ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਭਾਰਤੀ ਨਾਗਰਿਕ ਨੇ, ਉਹ ਭਾਰਤ ਆ ਰਹੇ ਨੇ। ਪਰ ਪਾਕਿਸਤਾਨ ਦੀ ਸਰਕਾਰ ਨੇ ਜਿਹੜਾ ਫੈਸਲਾ, ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਬਾਕੀ ਜਿਹੜੇ ਸਾਰੇ ਨੇ ਉਹ ਪਾਕਿਸਤਾਨ ਛੱਡ ਸਕਦੇ ਨੇ, ਸਿੱਖ ਜਿਹੜੇ ਜੱਥੇ ਆਏ ਨੇ ਉਹ ਉੱਥੇ ਰਹਿ ਸਕਦੇ। ਹੁਣ ਸਿੱਖਾਂ ਨੂੰ ਉੱਥੇ ਮੋਹਲਤ ਦੇਣ ਦੀ ਜਿਹੜੀ ਗੱਲ ਕੀਤੀ ਗਈ ਹੈ ਪਾਕਿਸਤਾਨ ਸਰਕਾਰ ਵੱਲੋਂ, ਉਹਦੇ ਕੀ ਮਾਇਨੇ ਨੇ ਇਸ ਸੰਬੰਧੀ? ਕਿਉਂਕਿ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਸਿੱਖ ਧਰਮ ਦੇ ਜਾਂ ਸਿੱਖਾਂ ਦੇ ਬਹੁਤ ਸਾਰੇ ਵਿਰਾਸਤ ਤੇ ਗੁਰਧਾਮ ਉੱਥੇ ਨੇ ਔਰ ਇੱਕ ਜਜ਼ਬਾਤ ਤੌਰ ਤੇ, ਇੱਕ ਇਤਿਹਾਸ ਪੱਖੋਂ ਵੀ ਜਿਹੜੇ ਪੰਜਾਬੀ ਨੇ, ਸਿੱਖ ਨੇ, ਉੱਥੇ ਜੁੜੇ ਹੋਏ ਨੇ। ਪਰ ਸਵਾਲ ਹੈ ਕਿ ਸਿੱਖਾਂ ਨੂੰ ਜਿਹੜਾ ਸੱਦਾ ਵਾ, ਉਹ ਪਾਕਿਸਤਾਨ ਵੱਲੋਂ ਜਿਹੜੇ ਨੇ ਉਹ ਕਿਉਂ ਦਿੱਤਾ ਗਿਆ ਹੈਗਾ? ਸਿੱਖ ਭਾਈਚਾਰਾ ਕਿਉਂਕਿ ਇੱਕ ਜੋ ਨਿਆਂ, ਬਰਾਬਰੀ ਅਤੇ ਸਥਿਰਤਾ ਦੇ ਮੁੱਲਾਂ ਵਿੱਚ ਡੂੰਘੀਆਂ ਜੜ੍ਹਾਂ ਰੱਖਦਾ ਹੈ ਤੇ ਖਾਸ ਤੌਰ ਤੇ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਵਿਰਾਸਤ ਤੇ ਗੁਰਧਾਮ ਹਨ। ਇਸੇ ਕਰਕੇ ਸ਼ਾਇਦ ਹੋ ਸਕਦਾ ਕਿ ਪਾਕਿਸਤਾਨ ਨੇ ਜਿਹੜਾ ਵਾ ਉਹਨਾਂ ਨੂੰ ਉੱਥੇ ਰੱਖਣ ਦੀ ਗੱਲ ਕੀਤੀ ਹੈਗੀ ਹੈ। ਹਾਲਾਂਕਿ ਦੋਨਾਂ ਮੁਲਕਾਂ ਦੇ ਵਿੱਚ ਤਣਾਅ ਵਧਿਆ ਹੈ, ਪਰ ਪਾਕਿਸਤਾਨ ਦੇ ਇਸ ਮਕਸਦ ਦੇ ਮਾਇਨੇ ਕੀ ਹੈ, ਉਹ ਥੋੜ੍ਹੀ ਜਿਹੀ ਅਸੀਂ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਮਿਨੋਰਟੀ ਦੇ ਲੋਕ ਨੇ, ਚਾਹੇ ਉਹ ਸਿੱਖ ਨੇ, ਚਾਹੇ ਹਿੰਦੂ ਨੇ, ਚਾਹੇ ਈਸਾਈ ਨੇ, ਉਹ ਵੀ ਸਮੇਂ-ਸਮੇਂ ਤੇ ਉੱਥੇ ਨਿਸ਼ਾਨਾ ਬਣਦੇ ਨੇ। ਪਰ ਕਿਉਂਕਿ ਸਿੱਖਾਂ ਨੂੰ ਵੀ ਉੱਥੇ ਪਰੇਸ਼ਾਨ ਕੀਤਾ ਜਾ ਰਿਹਾ, ਇੱਕ ਅਜਿਹੇ ਭਾਈਚਾਰੇ ਵਿੱਚ ਜੋ ਆਪਣਾ ਵਿਸ਼ਵਾਸ ਅਤੇ ਪਛਾਣ ਨੂੰ ਪਿਆਰ ਕਰਦਾ, ਤੇ ਇਸ ਲਈ ਸਿੱਖਾਂ ਲਈ ਇਸ ਮੌਕੇ ਇਹ ਵੀ ਜ਼ਰੂਰੀ ਹੈ ਕਿ ਉਹ ਪਾਕਿਸਤਾਨ ਦੀਆਂ ਅਜਿਹੀਆਂ ਚਾਲਾਂ ਜਾਂ ਉੱਥੋਂ ਦੀਆਂ ਜਿਹੜੀਆਂ ਵੱਖ-ਵੱਖ ਸ਼ਕਤੀਆਂ ਨੇ, ਉਹਨਾਂ ਦੀ ਕਾਰਵਾਈ ਨੂੰ ਲੈ ਕੇ ਸੁਚੇਤ ਰਹਿਣ ਦੀ ਵੀ ਗੱਲ ਹੈ। ਪਾਕਿਸਤਾਨ ਵਿੱਚ ਵੀ ਚਾਹੇ ਹਿੰਦੂ ਉੱਥੇ ਰਹੇ ਨੇ, ਚਾਹੇ ਸਿੱਖ, ਚਾਹੇ ਈਸਾਈ ਨੇ, ਉਹ ਸਮੇਂ-ਸਮੇਂ ਤੇ ਉਹਨਾਂ ਤੇ ਉੱਥੇ ਅਤਿਆਚਾਰ ਵੀ ਹੁੰਦਾ ਰਿਹਾ। ਔਰ ਇਸ ਕਰਕੇ ਇਹ ਸਭ ਤੋਂ ਵੱਡੀ ਗੱਲ ਹੈ ਕਿ ਅਜਿਹੀ ਸਥਿਤੀ ਵਿੱਚ ਜਦ ਦੋਨਾਂ ਮੁਲਕਾਂ ਦੇ ਜਿਹੜੇ ਤਣਾਅ ਵਧੇ ਅੱਗੇ ਨੇ, ਉਹਨਾਂ ਦੇ ਚੱਲਦਿਆਂ ਪਾਕਿਸਤਾਨ ਦੀ ਸਰਕਾਰ ਵੱਲੋਂ ਇਹ ਕਹਿ ਜਾਣਾ ਕਿ ਸਿੱਖ ਇੱਥੇ ਰਹਿ ਸਕਦੇ ਨੇ, ਉਹ ਆਪਣੇ ਆਪ 'ਚ ਇੱਕ ਵੱਡੀ ਗੱਲ ਵੀ ਹੈ ਕਿ ਇਹਦੇ ਪਿੱਛੇ ਰਾਜਨੀਤੀ ਹੈ ਜਾਂ ਕੋਈ ਹੋਰ ਮਕਸਦ। ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਦੀ ਜਿਹੜੀ ਸਿੱਖ ਆਬਾਦੀ, ਅਗਰ ਗੱਲ ਸਿਰਫ ਤੇ ਸਿਰਫ ਸਾਲ 2002 ਵਿੱਚ ਦੀ ਕੀਤੀ ਜਾਵੇ ਤਾਂ ਇੱਕ ਮੋਟੇ ਜਿਹੇ ਅੰਕੜੇ ਮੁਤਾਬਕ ਉਹ ਗਿਣਤੀ 40,000 ਸੀ ਤੇ ਅੱਜ ਘਟ ਕੇ ਲਗਭਗ 8,000 ਤੋਂ ਲੈ ਕੇ 20,000 ਤੱਕ ਪੂਰੇ ਪਾਕਿਸਤਾਨ ਵਿੱਚ ਰਹਿ ਗਈ। ਉੱਥੇ ਜਿਹੜੀਆਂ ਮਿਨੋਰਟੀਆਂ ਵਸਦੀਆਂ, ਉਹਨਾਂ ਤੇ ਜਿਹੜੇ ਜ਼ੁਲਮ ਜਾਂ ਧਰਮ ਪਰਿਵਰਤਨ ਕਾਰਨ ਵੀ ਇਹ ਮੁੱਖ ਕਾਰਨ ਦੱਸਿਆ ਜਾ ਰਿਹਾ। ਗੱਲ ਅਗਰ ਕੀਤੀ ਜਾਵੇ 2014 ਤੋਂ ਬਾਅਦ ਉੱਥੇ ਖੈਬਰ ਪਖਤੂਨਖਵਾ ਕੇਪੀ ਜਿਹੜਾ ਉੱਥੋਂ ਦਾ ਸੂਬਾ, ਉਹਦੇ ਵਿੱਚ ਘੱਟੋ ਘੱਟ 12 ਪ੍ਰਮੁੱਖ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਨੂੰ ਸਿੱਖਾਂ ਨੂੰ ਕਾਫੀ ਪੀੜਾ ਦਿੱਤੀ ਹੈਗੀ ਹੈ। ਉੱਥੇ ਲਗਾਤਾਰ ਮਿਨੋਰਟੀਆਂ ਤੇ ਵੀ ਜਿਹੜੇ ਨੇ ਉਹ ਹਮਲੇ ਹੋ ਰਹੇ ਨੇ, ਚਾਹੇ ਉਹ ਸਿੱਖ ਧਰਮ ਦੇ ਨਾਲ ਸੰਬੰਧ ਰੱਖਣ ਵਾਲੀਆਂ ਕੁੜੀਆਂ ਹੋਣ ਜਾਂ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਣ ਜਾਂ ਫਿਰ ਈਸਾਈ ਧਰਮ ਦੇ ਨਾਲ ਸੰਬੰਧ ਰੱਖਣ ਵਾਲੀਆਂ ਕੁੜੀਆਂ, ਉਹਨਾਂ ਦਾ ਧਰਮ ਪਰਿਵਰਤਨ ਕਰਨਾ, ਅਗਵਾ ਕਰਨਾ ਜਾਂ ਨਿਕਾਹ ਕਰਨਾ, ਇਹ ਅਕਸਰ ਅਜਿਹੀਆਂ ਖਬਰਾਂ ਆ ਜਾਂਦੀਆਂ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਹੁਣ ਸਵਾਲ ਇੱਧਰ ਆ ਗਿਆ ਕਿ ਜਦੋਂ ਦੋਨਾਂ ਮੁਲਕਾਂ ਨੇ ਸਖਤ ਫੈਸਲੇ ਲਏ ਨੇ, ਪਰ ਇਸ ਦੇ ਬਾਵਜੂਦ ਪਾਕਿਸਤਾਨ ਦੀ ਸਰਕਾਰ ਨੇ ਕਿਹਾ ਕਿ ਭਾਰਤੀ ਜਿਹੜੇ ਨਾਗਰਿਕ ਜਿਹੜੇ ਪਾਕਿਸਤਾਨ ਵੀਜ਼ਾ ਲੈ ਕੇ ਆਏ ਨੇ ਵੱਖ-ਵੱਖ ਕੈਟਾਗਰੀ ਦੇ ਤਹਿਤ, ਉਹ ਸਿੱਖਾਂ ਨੂੰ ਛੱਡ ਕੇ ਬਾਕੀ ਜਾ ਸਕਦੇ ਨੇ। ਹਾਲਾਂਕਿ ਇਹ ਵੀ ਖਬਰ ਔਰ ਇੱਕ ਲੰਮਾ ਇਤਿਹਾਸ ਵੀ ਹੈਗਾ ਕਿ ਜਿਹੜੀਆਂ ਪੰਜਾਬ ਦੇ ਵਿੱਚ ਗਰਮ ਖਿਆਲੀ ਧੜੇ ਨੇ ਜਾਂ ਅੱਤਵਾਦੀ ਸੰਗਠਨ ਨੇ, ਉਹਦੇ ਪਿੱਛੇ ਵੀ ਪਾਕਿਸਤਾਨ ਏਜੰਸੀਆਂ ਦਾ ਹੱਥ ਹੈ, ਜਿੰਨੇ ਵੀ ਜਿਹੜੇ ਨੇ ਸਮੇਂ-ਸਮੇਂ ਤੇ ਜਿਹੜੇ ਨੇ ਖਾੜਕੂ ਗਰੁੱਪ ਸਰਗਰਮ ਰਹੇ ਨੇ। ਹੁਣ ਸਭ ਤੋਂ ਵੱਡੀ ਗੱਲ ਕਿ ਆਹ ਹੁਣ ਜਿਹੜਾ ਮਸਲਾ ਉੱਠਿਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਹੁਣ ਦੇਖਦੇ ਹਾਂ ਕਿ ਜਿੱਥੇ ਸਿੱਖਾਂ ਨੂੰ ਉੱਥੇ ਰੱਖਣ ਦੀ ਗੱਲ ਕੀਤੀ ਗਈ ਹੈ ਕਿ ਤੁਹਾਨੂੰ ਜਿੰਨਾ ਚਿਰ ਤੁਹਾਡੇ ਕੋਲ ਵੀਜ਼ਾ ਵਾ ਤੁਸੀਂ ਉੱਥੇ ਰਹਿ ਸਕਦੇ ਹੋ, ਬਾਕੀ ਭਾਰਤੀ ਜਿਹੜੇ ਨੇ ਉਹ ਪਾਕਿਸਤਾਨ ਛੱਡ ਕੇ ਜਾ ਸਕਦੇ ਨੇ। ਦੋਨਾਂ ਮੁਲਕਾਂ ਦੀ ਅੱਜ ਆਖਰੀ ਤਰੀਕ ਹੈ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਪਾਕਿਸਤਾਨੀ ਨਾ ਗਏ ਉਹਨਾਂ ਨੂੰ ਫਿਰ ਤੁਰੰਤ ਗ੍ਰਿਫਤਾਰ ਕਰਕੇ 3 ਸਾਲ ਦੀ ਸਜ਼ਾ ਵੀ ਹੋਏਗੀ ਤੇ 3 ਲੱਖ ਰੁਪਏ ਦਾ ਜੁਰਮਾਨਾ ਵੀ ਹੋਏਗਾ। ਤੇ ਉਧਰ ਪਾਕਿਸਤਾਨ ਵੱਲੋਂ ਇਹ ਜਿਹੜਾ ਉਹ ਵੀ ਹੁਕਮ ਜਾਰੀ ਕੀਤਾ ਗਿਆ ਕਿ ਸਾਰੇ ਭਾਰਤੀ ਪਾਕਿਸਤਾਨ ਨੂੰ ਛੱਡ ਕੇ ਚਲੇ ਜਾਣ ਸਿਵਾਏ ਸਿੱਖਾਂ ਤੋਂ। ਔਰ ਦੋਨਾਂ ਮੁਲਕਾਂ ਨੇ ਆਪਣੀ ਆਪਣੀ ਜਿਹੜੀ ਅੰਬੈਸੀ ਉਹਦੇ ਬੰਦੇ ਵੀ ਘਟਾ ਲਏ ਨੇ। ਪਰ ਸਵਾਲ ਹੈ ਕਿ ਜਿੰਨੇ ਗੁਰਧਾਮ ਸਿੱਖ ਕੌਮ ਦੇ ਨੇ, ਸਿੱਖ ਭਾਈਚਾਰੇ ਦੇ ਨੇ, ਉਹਨੇ ਜਿਹੜੇ ਨੇ ਨਾ ਉੱਥੇ ਹਿੰਦੂ ਭਾਈਚਾਰੇ ਦੇ ਨਾ ਈਸਾਈ ਭਾਈਚਾਰੇ ਦੇ। ਇਸ ਕਰਕੇ ਸਿੱਖ ਭਾਈਚਾਰਾ ਜਿਹੜਾ ਹਮੇਸ਼ਾ ਬਹੁਤ ਸਾਰੇ ਮੌਕਿਆਂ ਦੇ ਵੇਲੇ ਪਾਕਿਸਤਾਨ ਜਾਂਦਾ। ਹੁਣ ਸਵਾਲ ਹੈ ਕਿ ਹੁਣ ਜਿਹੜੀ ਆ ਬੇਯਕੀਨੀ ਜਿਹੜੀ ਆ ਉਹ ਬਣੀ ਹੋਈ ਹੈ ਕਿ ਆਉਣ ਵਾਲੇ ਜਿਹੜੇ ਧਾਰਮਿਕ ਸਮਾਗਮ ਨੇ ਜਾਂ ਜਿਹੜੇ ਗੁਰਪੁਰਬ ਨੇ ਜਾਂ ਸ਼ਹੀਦੀ ਦਿਹਾੜੇ ਨੇ, ਉਹਨੂੰ ਲੈ ਕੇ ਦੋਨਾਂ ਮੁਲਕਾਂ ਨੇ ਹਾਲੇ ਜਿਹੜੀ ਸਥਿਤੀ ਸਪਸ਼ਟ ਨਹੀਂ ਕੀਤੀ। ਹਾਲਾਂਕਿ ਪਾਕਿਸਤਾਨ ਨੇ ਜਿਹੜੇ ਫਿਲਹਾਲ ਜਿਹੜੇ ਉੱਥੇ ਲੋਕ ਗਏ ਨੇ, ਖਾਸ ਕਰਕੇ ਜਿਹੜੇ ਸਿੱਖ ਜਥੇ ਨੇ ਜਿਨ੍ਹਾਂ ਕੋਲ ਵੀਜ਼ਾ, ਉਹਨਾਂ ਨੂੰ ਬਾਰੇ ਤੋਂ ਉਹਨਾਂ ਨੇ ਸਥਿਤੀ ਸਪਸ਼ਟ ਕਰ ਦਿੱਤੀ ਹੈ ਕਿ ਉਹਨਾਂ ਨੂੰ ਜਦ ਤੱਕ ਵੀਜ਼ਾ ਹੈ ਉਹਨਾਂ ਨੂੰ ਪਾਕਿਸਤਾਨ ਛੱਡਣ ਦੀ ਲੋੜ ਨਹੀਂ ਹੈ। ਜਿੱਥੇ ਬੇਯਕੀਨੀ ਬਣੀ ਹੋਈ ਹੈ ਉੱਥੇ ਪਾਕਿਸਤਾਨ ਵੱਲੋਂ ਸਿੱਖਾਂ ਨੂੰ ਦਿੱਤੀ ਗਈ ਵਿਸ਼ੇਸ਼ ਛੋਟ, ਉਹਦੇ ਪਿੱਛੇ ਮਕਸਦ ਕੀ ਆ, ਇਹ ਵੀ ਇੱਕ ਗੱਲ ਵੱਡੀ ਆ। ਪਰ ਫਿਲਹਾਲ ਹੁਣ ਦੇਖਦੇ ਹਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦਾ ਸਮਾਗਮ ਹੋਣੇ ਨੇ ਜਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆਉਣਾ ਵਾ, ਉਹਨੂੰ ਲੈ ਕੇ ਦੋਨਾਂ ਸਰਕਾਰਾਂ ਦੇ ਵਿੱਚ ਕੀ ਕੋਈ ਤਣਾਅ ਘਟੇਗਾ ਜਾਂ ਫਿਰ ਵਧੇਗਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।